ਕਿੱਦਾਂ ਲੱਗਾ ਕੱਪੜਾ ਨੂੰ?
ਹਾਂਜੀ, ਵਧੀਆ ਲੱਗਾ। ਵਧੀਆ ਲੱਗੇ ਕੱਪੜੇ, ਵਧੀਆ ਲੱਗੇ, ਬਹੁਤ ਵਧੀਆ ਸੀ ਕੱਪੜੇ, ਬਹੁਤ ਵਧੀਆ ਆ।
ਬੱਸ ਆ ਗਈ ਭਰ ਕੇ, ਕਹਿੰਦੇ ਨਿਆਣਿਆਂ ਦੇ ਸਕੂਲਾਂ ਤੋਂ ਬੱਸ ਆ ਗਈ ਤੇ ਨਿਆਣੇ ਵੀ ਆ ਗਏ, ਕਹਿੰਦੇ ਸ਼ਾਪਿੰਗ ਕਰਨੀ ਬਾਬੇ ਦੀ ਹੱਟੀ ਤੋਂ।
ਦਾ ਫਾਇਦਾ ਕਰਨ ਲੱਗਾ ਭਾਜੀ, ਆ ਲੋ ਦੋ ਸੌ ਰੁਪਏ ਸੂਟ ਕਰਤਾ ਜੀ।
ਆਹ ਦੇਖੋ, ਜਿਹੜੇ ਬਾਜ਼ਾਰਾਂ ਦੇ ਵਿੱਚ ਇੱਕ ਇੱਕ ਹਜ਼ਾਰ, ਅੱਠ ਅੱਠ ਸੌ, ਇੱਥੇ ਦੋ ਦੋ ਸੌ ਰੁਪਏ ਦੇ ਵਿੱਚ ਕਟਰਾਈ ਦੇ ਸੂਟ ਕਰ ਦਿੱਤੇ ਆ।
ਸ਼ੋਲ ਸੂਟ ਪਿਓਰ ਪਸ਼ਮੀਨਾ ਦਾ, ਆਹ ਦੇਖੋ।
ਹਾਂ, ਇਹ ਰੇਟ ਕੀ ਇਹਦਾ?
ਸ਼ੋਲ ਦੇ ਨਾਲ। ਭਾਜੀ ਤਿੰਨ ਸੌ ਰੁਪਏ। ਸੈਲੀਬ੍ਰਿਟੀ ਆਰਟੀਕਲ, ਬਿਊਟੀਫੁਲ ਸੂਟ, ਆਹ ਦੇਖੋ ਪੀਸ।
ਹਾਂਜੀ, ਹਾਂ,
ਆਹ ਚੀਜ਼ਾਂ ਦੇਖ ਲਓ ਨਾ, ਪੰਦਰਾਂ ਸੌ ਨਾ ਦੋ ਹਜ਼ਾਰ, ਸੱਤ ਸੌ ਰੁਪਏ ਭਾਜੀ।
ਸੱਤ ਸੌ ਰੁਪਏ ਦਾ ਸੂਟ।
ਪਿਓਰ ਪਸ਼ਮੀਨਾ ਦਾ।
ਹਾਂ,
ਆਹ ਦੇਖੋ ਪਟਿਆਲਾ ਸਲਵਾਰ ਨਾਲ ਪਿਓਰ ਪਸ਼ਮੀਨਾ।
ਹਾਂਜੀ,
ਆਹ ਬੰਬਲਾਂ ਵਾਲਾ ਸ਼ੋਲ ਆ, ਬੰਬਲਾਂ ਵਾਲਾ ਦੇਖੋ।
ਹਾਂਜੀ,
ਇੱਕ ਕਲਾਸ ਆਰਟੀਕਲ ਆਹ ਲਓ।
ਹਾਂਜੀ,
ਆਪਾਂ ਦੇਣਾ ਤਿੰਨ ਸੌ ਰੁਪਏ ਦਾ। ਆਹ ਚੱਕੋ ਤਿੰਨ ਰੰਗ ਵੀ ਨਾਲ।
ਇਹ ਤਿੰਨ ਸੌ ਚ
ਪਿਓਰ ਜਾਮ ਦੇ ਉੱਪਰ ਹੈਂਡ ਵਰਕ ਦਾ ਕੰਮ ਕੀਤਾ, ਪਿਓਰ ਜਾਮ ਕੱਪੜਾ। ਆਹ ਲੋ ਚਾਰ ਕਲਰ ਚਾਰ, ਨੌ ਸੌ ਰੁਪਏ ਦਾ ਸੂਟ ਕਰਤਾ ਜੀ।
ਲਓ, ਨੌ ਸੌ ਦੇ ਵਿੱਚ ਦੋ ਦੋ ਹਜ਼ਾਰ ਵਾਲੇ ਪਸੰਦ ਆ ਰਿਹਾ ਤੁਹਾਨੂੰ?
ਪਿਓਰ ਓਰੀਜਨਲ ਡਿਜੀਟਲ ਕਰੇਪ ਦੇ ਸੂਟ ਸੱਤ ਸੱਤ ਸੌ ਰੁਪਏ ਕਰਤੇ ਆ, ਸੱਤ ਸੱਤ।
ਇਹ ਸੱਤ ਸੱਤ ਸੌ ਰੁਪਏ ਦੇ ਰਹੇ ਹੋ?
ਬਿਲਕੁਲ ਭਾਈ, ਪਿਓਰ ਬਰਬਰੀ।
ਪੱਚੀ ਸੌ, ਅਠਾਈ ਸੌ, ਤਿੰਨ ਹਜ਼ਾਰ ਰੇਟ ਬਾਜ਼ਾਰ ਦਾ।
ਆਹ ਲੋ ਹੋਲਸੇਲ ਬਾਬੇ ਦੀ ਹੱਟੀ ਤੇ ਆਹ ਚੱਕੋ ਪੀਸ ਨੌ ਸੌ ਰੁਪਏ ਦਾ ਕਰਤਾ ਆ। ਪਹੁੰਚੇ ਨਾਲ ਕੱਢੇ ਫੈਂਡੀ ਸਿਲਕ ਦੇ।
ਹਾਂਜੀ,
ਆਹ ਦੁਪੱਟਾ ਨਾਲ ਆਹ ਲੋ ਸਾਢੇ ਛੇ ਸੌ ਰੁਪਏ ਭਾਜੀ। ਪਿਓਰ ਖੀਨ ਖਾਬ ਕਹਿੰਦੇ ਇਹਨੂੰ।
ਹਾਂਜੀ,
ਐਦਾਂ ਦੀਆਂ ਚੀਜ਼ਾਂ ਪੱਚੀ ਸੌ ਤਿੰਨ ਹਜ਼ਾਰ ਵਾਲੀਆਂ ਲੋ ਨੌ ਸੌ ਰੁਪਏ।
ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲ ਦੁਕਾਨ ਤੋਂ, ਚਾਹੇ ਵਿਆਹ ਸ਼ਾਦੀ ਲਈ ਕੱਪੜਾ ਲੈਣਾ, ਆ ਜਾਓ, ਵੱਡੇ ਫਾਇਦੇ ਕਰਾਂਗੇ।
ਪਿਓਰ ਕੱਪੜਾ ਸਿਮਰ ਦਾ ਦੁਪੱਟਾ ਨਾਲ, ਨਾ ਪੰਦਰਾਂ ਸੌ ਨਾ ਦੋ ਹਜ਼ਾਰ, ਸਾਢੇ ਚਾਰ ਸੌ ਰੁਪਏ। ਹਾਈ ਕਲਾਸ ਸੋਹਣੇ ਸੋਹਣੇ ਸੂਟ, ਰੰਗ ਚਾਰ ਚਾਰ ਤੇ ਰੇਟ ਨਾ ਦੋ ਹਜ਼ਾਰ ਨਾ ਪੱਚੀ ਸੌ, ਅੱਠ ਸੌ ਰੁਪਏ ਦਾ ਸੂਟ।
ਹਾਂਜੀ
ਕੰਮ ਦੇਖ ਲਓ ਕੀਤਾ ਹੋਇਆ, ਠੀਕ ਹੈ ਨਾ?
ਜੀ, ਕੱਪੜਾ ਕਿਹੜਾ ਇਹ?
ਪਿਓਰ ਭਾਜੀ ਗਲਾਸ।
ਗਲਾਸ।
ਹਾਂਜੀ, ਆਹ ਦੇਖੋ ਚੀਜ਼, ਰੰਗ ਚਾਰ ਨਾ ਰੇਟ ਪੱਚੀ ਸੌ ਨਾ ਤਿੰਨ ਹਜ਼ਾਰ, ਨੌ ਸੌ ਰੁਪਏ ਦਾ ਸੂਟ ਧਮਾਕੇਦਾਰ ਡਿਜ਼ਾਈਨਿੰਗਾਂ ਦੇ ਨਾਲ।
ਹਾਂਜੀ,
ਆਹ ਦੇਖੋ ਪੀਸ, ਹਜ਼ਾਰ ਰੁਪਏ ਦਾ ਸੂਟ ਤੇ ਰੰਗ ਚਾਰ ਭਾਜੀ, ਪਿਓਰ ਦੇ ਪੀਸ ਨੇ, ਹੈਂਡ ਵਰਕ ਦੇ ਨਾਲ ਨੇ।
ਵੱਡੇ ਸ਼ੋਰੂਮਾਂ 'ਚ ਪੱਚੀ ਪੱਚੀ ਸੌ ਰੁਪਏ 'ਚ ਵਿਕ ਰਹੇ ਆ।
ਵੱਡੇ ਫਾਇਦੇ ਨੇ ਭਾਜੀ। ਡਿਜੀਟਲ ਦੁਪੱਟੇ ਹੈਂਡ ਵਰਕ ਨਾਲ ਪੰਦਰਾਂ ਪੰਦਰਾਂ ਸੌ ਰੁਪਏ ਕਰਤੇ।
ਲਓ, ਇਹ ਦੇਖੋ, ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਤੇ ਬਾਬੇ ਦੀ ਹੱਟੀ ਤੇ ਪੰਦਰਾਂ ਪੰਦਰਾਂ ਸੌ।
ਪਿਓਰ ਦੇਸੀ ਘਿਓ ਭਾਜੀ, ਐਦਾਂ ਦੇ ਬ੍ਰਾਂਡਡ ਪੀਸ ਲਓ ਬਾਬੇ ਦੀ ਹੱਟੀ ਤੋਂ, ਜਿਹੜੇ ਚਾਰ ਹਜ਼ਾਰ ਪੰਤਾਲੀ ਸੌ ਤੋਂ ਸ਼ੁਰੂ ਹੁੰਦੇ ਆ।
ਹਾਂਜੀ, ਹਾਂਜੀ,
ਦੁਪੱਟੇ ਵਰਕ ਦੇ ਨਾਲ ਚੱਕੋ ਪੰਦਰਾਂ ਪੰਦਰਾਂ ਸੌ ਰੁਪਏ।
ਜੀ,
ਐਦਾਂ ਦੇ ਬਰਬਰੀ ਦੇ ਪਿਓਰ ਦੇ ਸੂਟ, ਰੇਟਾਂ ਦੇ ਵੱਡੇ ਫਾਇਦੇ, ਚੱਕੋ ਪੰਦਰਾਂ ਪੰਦਰਾਂ ਸੌ ਰੁਪਏ ਲੰਘ ਗਿਆ ਜੀ।
ਹਾਂਜੀ,
ਹਾਈ ਕਲਾਸ ਪੀਸ ਆ ਭਾਜੀ, ਇਦਾਂ ਦੇ ਬ੍ਰਾਂਡਡ ਪੀਸ, ਐਦਾਂ ਦੀਆਂ ਸੂਟਾਂ ਦੇ ਨਾਲ ਦੁਪੱਟੇ ਬਾਰਾਂ ਬਾਰਾਂ ਸੌ ਰੁਪਏ ਕਰਤੇ।
ਹਾਂਜੀ, ਹਾਂਜੀ। ਲਓ ਤਾਂ ਬਾਰਾਂ ਸੌ ਦੇ ਵਿੱਚ, ਜਦੋਂ ਰੇਟ ਘੱਟ ਤੇ ਵੈਰਾਈਟੀ ਵੱਧ ਦੇ ਨਾਲ ਦੀ ਨਾਲ ਟਿਕਟਾਂ ਕੋ ਕੱਪੜਾ ਵਿਕ ਰਿਹਾ।
ਆਹ ਖੀਨ ਖਾਬ ਦੇ ਸੂਟ ਓਰੀਜਨਲ ਪੀਸ, ਜਿੰਨਾ ਨੇ ਮਰਜ਼ੀ ਸੂਟ ਲਓ, ਧਮਾਕੇਦਾਰ ਡਿਜ਼ਾਈਨਿੰਗਾਂ ਦੇ ਨਾਲ ਪਿਓਰ ਖੀਨ ਖਾਬ ਦਾ ਸੂਟ ਬਾਈ ਜੀ ਨੌ ਸੌ ਰੁਪਏ ਦਾ ਦਾਂ।
ਹਾਂਜੀ, ਹਾਂ, ਜੇ ਤੁਹਾਡੇ ਕੋਲ ਪੈਸਾ ਵੀ ਹੈ ਨਹੀਂ ਤਾਂ ਵੀ ਆ ਜਾਓ ਬਾਬੇ ਦੀ ਹੱਟੀ ਤੇ। ਜੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ ਹੋ, ਤਾਂ ਵੀ ਆ ਜਾਓ ਬਾਬੇ ਦੀ ਹੱਟੀ ਤੇ। ਜੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਦਾ ਕੱਪੜਾ ਲੈਣਾ, ਤਾਂ ਵੀ ਆ ਜਾਓ ਬਾਬੇ ਦੀ ਹੱਟੀ ਤੇ। ਜੇ ਤੁਸੀਂ ਕੱਪੜਾ ਲੈ ਗਏ ਹੋ, ਕੱਪੜਾ ਤੁਹਾਡੇ ਕੋਲ ਨਹੀਂ ਵਿਕਿਆ, ਤੁਸੀਂ ਵਾਪਸ ਕਰਨਾ, ਤਾਂ ਵੀ ਆ ਜਾਓ ਬਾਬੇ ਦੀ ਹੱਟੀ ਤੇ। ਕਿਸ਼ਤਾਂ ਦੇ ਕੱਪੜੇ ਦੇਵਾਂਗੇ, ਰੇਟ ਵੀ ਘੱਟ ਆ। ਤੁਸੀਂ ਚੈੱਕ ਕਰ ਲਓ, ਸਕੂਲਾਂ ਦੇ ਸਕੂਲ ਬੱਸਾਂ ਭਰ ਭਰ ਕੇ ਬਾਬੇ ਦੀ ਹੱਟੀ ਤੇ ਆ ਗਈਆਂ। ਬਾਬਾ ਜੀ, ਹੁਣ ਤਾਂ ਸਕੂਲਾਂ ਦੇ ਸਕੂਲ ਵੀ ਆਉਣ ਲੱਗ ਪਏ ਆ।
ਭਾਜੀ ਵੱਡਾ ਫੇਰਾ ਕਰ ਰਹੇ ਆ ਐਦਾਂ ਦੇ ਬ੍ਰਾਂਡਡ ਕੋਟਰਾਈ ਦੇ ਰਾਜਾ ਰਾਣੀਆਂ ਦੇ ਸੂਟ।
ਹਾਂਜੀ,
ਚਾਹੇ ਇੱਕ ਸੂਟ ਲਓ, ਚਾਹੇ ਸੌ ਸੂਟ ਲਓ, ਰੇਟ ਹੋਲਸੇਲ ਦਾ ਮਿਲੂਗਾ।
ਹਜ਼ਾਰ ਰੁਪਈਆ,
ਵੱਡਾ ਫੇਰਾ ਕਰਨ ਲੱਗਾ ਭਾਜੀ, ਆ ਲਓ ਦੋ ਸੌ ਰੁਪਏ ਸੂਟ ਕਰਤਾ ਜੇ, ਦੋ ਸੌ ਰੁਪਏ ਦਾ ਸੂਟ
ਦੋ ਸੌ ਰੁਪਏ ਦਾ ਸੂਟ ਆ। ਆ ਦੇਖੋ, ਜਿਹੜੇ ਬਾਜ਼ਾਰਾਂ ਦੇ ਵਿੱਚ ਇੱਕ ਇੱਕ ਹਜ਼ਾਰ ਅੱਠ ਅੱਠ ਸੌ, ਇੱਥੇ ਦੋ ਦੋ ਸੌ ਰੁਪਏ ਦੇ ਵਿੱਚ ਕਟਰਾਈ ਦੇ ਸੂਟ ਕਰ ਦਿੱਤੇ ਆ।
ਕੋਟਰਾਈ ਦੇ ਸੂਟ ਕਰਤੇ ਭਾਜੀ ਦੋ ਦੋ ਸੌ ਰੁਪਏ ਚ। ਦੇਖੀ ਚਲੋ ਪ੍ਰਿੰਟ ਤੇ ਦੇਖੀ ਚਲੋ ਡਿਜ਼ਾਈਨ, ਇੱਕ ਤੋਂ ਇੱਕ ਵੱਡਾ ਫੇਰਾ ਜੇ ਬਾਬੇ ਦੀ ਹੱਟੀ ਤੇ। ਆਹ ਦੇਖੋ,
ਦੇਖੋ, ਕਲਰ ਡਿਜ਼ਾਈਨ ਚ ਕਾਫੀ ਹੈ, ਇਹਨੇ ਨਾਲ ਦੀ ਨਾਲ ਦੇਈ ਜਾਂਦੇ ਆ, ਦੋ ਦੋ ਸੌ ਰੁਪਏ ਹੀ ਦੇਣਾ ਆਪਾਂ।
ਆਹ ਦੇਖੋ ਭਾਜੀ ਦੋ ਸੌ ਰੁਪਏ ਦਾ ਸੂਟ।
ਇਹ ਕੀ ਆਹ ਦੇਖੋ, ਸੂਟ ਕਹਿੰਦੇ ਬਾਅਦ ਚ ਖੋਲਦਾ ਪਹਿਲਾਂ ਹੀ।
ਆਹ ਲਓ ਦੋ ਸੌ ਰੁਪਏ ਦਾ ਸੂਟ ਭਾਜੀ, ਦੋ ਸੌ ਰੁਪਏ ਦਾ ਸੂਟ।
ਸੋ ਦੋ ਦੋ ਸੌ ਰੁਪਏ ਦੇ ਵਿੱਚ ਆਹ ਦੇਖੋ।
ਵੱਡੇ ਫੇਰੇ ਕਰਤੇ ਆ ਭਾਜੀ। ਆਹ ਲੋ ਜੀ ਸ਼ੋਲ ਸੂਟ ਪਿਓਰ ਪਸ਼ਮੀਨਾ ਦਾ, ਆਹ ਦੇਖੋ ਸ਼ੋਲ ਦੇ ਨਾਲ ਭਾਜੀ ਤਿੰਨ ਸੌ ਰੁਪਿਆ।
ਹਾਂ, ਇਹ ਰੇਟ ਕੀ ਇਹਦਾ? ਆ ਲਓ, ਸ਼ਾਲ ਦੇ ਨਾਲ ਤਿੰਨ ਤਿੰਨ ਸੌ ਦੇ ਵਿੱਚ ਆ। ਜਿੱਦਾਂ ਜਿੱਦਾਂ ਸੂਟ ਖੋਲਦਾ ਨਾਲ ਨਾਲ ਦੇਈ ਜਾਣਾ ਆਪਾਂ।
ਤਿੰਨ ਤਿੰਨ ਸੌ ਰੁਪਏ ਦੇ ਵਿੱਚ ਸ਼ੋਲ ਸੂਟ ਰੱਖਤੇ ਭਾਜੀ ਅੱਗੇ।
ਹਾਂ
ਇੱਕ ਤੋਂ ਇੱਕ ਡਿਜ਼ਾਈਨ ਦੇਖ ਲਓ, ਤਿੰਨ ਤਿੰਨ ਸੌ ਰੁਪਏ ਖਲਾਰਾ ਪਵਾਤਾ ਭਾਜੀ।
ਹਾਂਜੀ
ਵੱਡਾ ਫੇਰਾ ਕਰਾ ਰਹੇ ਆ। ਆਹ ਦੇਖੋ ਪੀਸ ਹਾਈ ਕਲਾਸ,
ਹਾਂਜੀ
ਸੇਲ ਲਾਈ ਹੋਈ ਆ ਭਾਜੀ, ਸੇਲ। ਆਹ ਦੇਖੋ ਸੈਲੀਬ੍ਰਿਟੀ ਆਰਟੀਕਲ, ਬਿਊਟੀਫੁਲ ਸੂਟ।
ਹਾਂਜੀ ਹਾਂਜੀ
ਆਹ ਦੇਖੋ ਪੀਸ, ਆਹ ਚੀਜ਼ਾਂ ਦੇਖ ਲਓ।
ਹਾਂ,
ਆਹ ਦੁਪੱਟੇ ਨਾਲ ਫੁੱਲ ਪਿਓਰ ਦੇ ਆਣਗੇ ਨਾ ਪੰਦਰਾਂ ਸੌ ਨਾ ਦੋ ਹਜ਼ਾਰ, ਸੱਤ ਸੌ ਰੁਪਏ ਭਾਜੀ।
ਰੇਟ ਕੀ ਇਹਦਾ? ਸੱਤ ਸੌ ਰੁਪਏ ਦਾ ਸੂਟ। ਦੇਖੋ ਬਈ, ਜਿੱਦਾਂ ਜਿੱਦਾਂ ਸੂਟ ਖੋਲਦਾ ਨਾਲ ਨਾਲ ਦੇਈ ਜਾਂਦੇ ਆ। ਬਾਜ਼ਾਰ 'ਚ ਪੰਦਰਾਂ ਸੌ, ਸੋਲਾਂ ਸੌ, ਸਤਾਰਾਂ ਸੌ, ਇੱਥੇ ਸੱਤ ਸੌ 'ਚ।
ਇੱਕ ਤੋਂ ਇੱਕ ਆਰਟੀਕਲ ਆ ਰਿਹਾ ਭਾਜੀ ਪਿਓਰ ਪਸ਼ਮੀਨਾ ਦਾ।
ਹਾਂ
ਆਹ ਦੇਖੋ ਪਟਿਆਲਾ ਸਲਵਾਰ ਨਾਲ ਪਿਓਰ ਪਸ਼ਮੀਨਾ।
ਹਾਂਜੀ
ਆਹ ਬੰਬਲਾਂ ਵਾਲਾ ਸ਼ੋਲ ਆ, ਬੰਬਲਾਂ ਵਾਲਾ ਦੇਖੋ ਇੱਕ ਕਲਾਸ ਆਰਟੀਕਲ।
ਹਾਂਜੀ
ਆਹ ਲੋ ਆਪਾਂ ਦੇਣਾ ਤਿੰਨ ਸੌ ਰੁਪਏ ਦਾ।
ਹਾਂਜੀ,
ਆਹ ਚੱਕੋ ਤਿੰਨ ਰੰਗ ਵੀ ਨਾਲ।
ਇਹ ਤਿੰਨ ਸੌ 'ਚ। ਆਹ ਦੇਖੋ, ਗਰਮ ਸੂਟ ਵੀ ਅੱਠ ਅੱਠ ਸੌ ਵਾਲੇ ਤਿੰਨ ਤਿੰਨ ਸੌ 'ਚ ਸਟਾਲ ਨਾਲ ਦੇਈ ਜਾਂਦੇ, ਰੰਗ ਬਹੁਤ ਇਹਦੇ 'ਚ।
ਆਹ ਦੇਖੋ ਪਿਓਰ ਪਸ਼ਮੀਨਾ ਦਾ ਸਟੱਫ। ਆਹ ਲੋ ਜੀ ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਕਲਾਸ ਚੀਜ਼।
ਹੂੰ ਹਾਂਜੀ ਜੀ
ਆਹ ਲੋ ਹਾਈ ਕਲਾਸ ਪੀਸ ਦਾਂਗੇ ਬਾਬੇ ਦੀ ਹੱਟੀ ਤੇ ਐਦਾਂ ਦੀਆਂ ਚੀਜ਼ਾਂ।
ਹਾਂਜੀ
ਆਹ ਲੋ ਪਿਓਰ ਪਸ਼ਮੀਨਾ ਤਿੰਨ ਸੌ ਰੁਪਏ, ਚਾਰ ਦਿਨ ਦੀ ਸੇਲ ਆ, ਸ਼ੁੱਕਰ ਸ਼ਨੀ ਐਤ ਭਾਜੀ।
ਹਾਂਜੀ।
ਤਿੰਨ ਸੌ ਰੁਪਏ ਦਾ ਸੂਟ ਕਰਤਾ, ਤਿੰਨ ਸੌ ਰੁਪਏ ਦਾ।
ਸੋ ਤੁਸੀਂ ਇਹ ਚੈੱਕ ਕਰ ਲਓ, ਜਿੱਥੇ ਮਰਜ਼ੀ ਚਲ ਜਾਓ, ਤਿੰਨ ਤਿੰਨ ਸੌ ਦੇ ਵਿੱਚ ਦੇ ਰਹੇ ਆ। ਰੇਟ ਜਿਹੜਾ ਹੈਗਾ ਕਿਤੋਂ ਮਿਲਣਾ ਨਹੀਂ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ।
ਆਹ ਦੇਖੋ ਭਾਜੀ ਪੀਸ ਹਾਈ ਕਲਾਸ ਤੋਹਫੇ।
ਹਾਂਜੀ
ਆਹ ਦੇਖੋ ਚੀਜ਼ਾਂ
ਜੀ
ਪਿਓਰ ਜਾਮ ਦੇ ਉੱਪਰ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਪਿਓਰ ਜਾਮ ਕੱਪੜਾ।
ਹਾਂਜੀ, ਪੂਰਾ ਹੈਂਡ ਵਰਕ ਕੀਤਾ ਜੀ।
ਆਹ ਕੰਮ ਮੇਰੇ ਨੇੜੇ ਕਰਕੇ ਦਿਖਾ ਦੇ, ਠੀਕ ਹੈ ਨਾ। ਐਦਾਂ ਦਾ ਸੂਟ ਤੇ ਐਦਾਂ ਦਾ ਦੁਪੱਟਾ ਆਊਗਾ ਪ੍ਰੋਪਰ ਮਸਲੀਨ ਦਾ ਵਿਸਕੋਸ ਦੇ ਨਾਲ।
ਹਾਂਜੀ,
ਆਹ ਲੋ ਚਾਰ ਕਲਰ ਚਾਰ ਨੌ ਸੌ ਰੁਪਏ ਦਾ ਸੂਟ ਕਰਤਾ ਜੀ।
ਲਓ ਨੌ ਸੌ ਦੇ ਵਿੱਚ ਦੋ ਦੋ ਹਜ਼ਾਰ ਵਾਲੇ ਪਸੰਦ ਆ ਰਿਹਾ ਤੁਹਾਨੂੰ? ਸੋ ਸਾਰਿਆਂ ਨੂੰ ਪਸੰਦ ਆ ਰਿਹਾ, ਨਵੀਆਂ ਚੀਜ਼ਾਂ ਦੇਈ ਜਾਂਦੇ ਆ, ਰੇਟ ਸੁਣੀ ਜਾਓ ਤੁਸੀਂ।
ਆਹ ਦੇਖੋ ਪੀਸ ਪਿਓਰ ਗਲਾਸ ਦੇ ਉੱਪਰ ਬਹੁਤ ਪਿਆਰੇ ਪਿਆਰੇ ਸੂਟ ਆ ਗਏ ਆ, ਬਹੁਤ ਸੋਹਣੇ ਸੋਹਣੇ ਆ ਦੇਖੋ।
ਹਾਂਜੀ ਹਾਂਜੀ,
ਹਾਂਜੀ, ਚਾਰ ਕਲਰ ਦਾ ਚਾਰਟ ਭਾਜੀ, ਛੇ ਸੌ ਰੁਪਏ ਕਰਤਾ ਹੋਲਸੇਲ।
ਆਹ ਦੇਖੋ ਛੇ ਛੇ ਸੌ ਚ, ਬਾਜ਼ਾਰਾਂ 'ਚ ਬਾਰਾਂ ਸੌ ਪੰਦਰਾਂ ਸੌ, ਤੁਸੀਂ ਵਿਆਹ ਸ਼ਾਦੀ ਦਾਜ ਦਾ ਕੱਪੜਾ ਛੇ ਸੌ ਰੁਪਏ ਤੁਸੀਂ ਲੈਣਾ ਲਓ, ਤੁਸੀਂ ਵੀ ਲੈ ਲਓ।
ਆਹ ਦੇਖੋ ਜੀ,
ਸੋ ਉਧਰ ਵੀ ਦੇਖੋ ਸਾਰੇ ਪਾਸੇ ਬਹੁਤ ਵੱਡਾ ਰਸ਼ ਆ, ਸਕੂਲਾਂ ਤੋਂ ਬੱਸਾਂ ਭਰ ਭਰ ਕੇ ਆਉਣ ਲੱਗ ਪਈਆਂ।
ਆਹ ਲੋ
ਨਵਾਂ ਕੰਮ ਕਰ ਰਿਹਾ, ਰੀਸੇਲਰ ਆ ਰਿਹਾ, ਆਹ ਰੇਟ ਨਾਲ ਦੀ ਨਾਲ ਕੱਪੜਾ ਦੇਈ ਜਾਂਦੇ ਆ।
ਓਪਨ ਧਮਾਕਾ ਭਾਜੀ, ਆ ਦੇਖੋ, ਹਾਰ ਪਾਉਣ ਦੀ ਲੋੜ ਨਹੀਂ, ਪਿਓਰ ਓਰੀਜਨਲ ਡਿਜੀਟਲ ਕਰੇਪ ਦੇ ਸੂਟ ਸੱਤ ਸੱਤ ਸੌ ਰੁਪਏ ਕਰਤੇ ਆ, ਸੱਤ ਸੱਤ ਸੌ।
ਹਾਂਜੀ, ਇਹ ਸੱਤ ਸੱਤ ਸੌ ਰੁਪਏ ਦੇ ਰਹੇ ਹੋ।
ਬਿਲਕੁਲ ਭਾਜੀ।
ਲਓ ਆਹ ਦੇਖੋ ਤਾਂ ਬਾਜ਼ਾਰਾਂ 'ਚ ਜਾਂਦੇ ਹੋ ਦੋ ਦੋ ਹਜ਼ਾਰ, ਇੱਥੇ ਸੱਤ ਸੱਤ ਸੌ ਦੇ ਵਿੱਚ ਦੇ ਰਹੇ ਆ, ਜਿੰਨਾ ਮਰਜ਼ੀ ਕੱਪੜਾ ਲੈ ਜਾਓ।
ਆਹ ਦੇਖੋ ਪੀਸ, ਪਿਓਰ ਗਲਾਸ ਦੇ ਡਿਜ਼ਾਈਨਰ ਸੂਟ ਬਾਬੇ ਦੀ ਹੱਟੀ ਦੇ।
ਹਾਂਜੀ ਜੀ।
ਐਵੇਂ ਨਹੀਂ ਭਾਜੀ, ਕੋਈ ਗੱਲ ਆ ਤਾਂ ਹੀ ਸੇਲ ਲੱਗਦੀ, ਵੱਡਾ ਫੇਰਾ ਕਰੀਦਾ ਭੈਣਾਂ ਭਰਾਵਾਂ ਵਾਲਾ। ਐਦਾਂ ਦੇ ਪੀਸ ਦਾਂਗੇ ਸੱਤ ਸੱਤ ਸੌ ਰੁਪਈਆ। ਆਹ ਦੇਖੋ, ਆਹ ਦੇਖ ਲਓ ਸੱਤ ਸੱਤ ਸੌ ਰੁਪਏ।
ਅੱਛਾ, ਇਹ ਵੀ ਸੱਤ ਸੌ ਦੇ ਵਿੱਚ। ਇਹ ਦੇਖੋ ਨਾਲ ਦੀ ਨਾਲ ਬੱਚੇ ਲਈ ਜਾਂਦੇ, ਫਿਰ ਦੇਣੇ ਪੈਣਗੇ ਇਸ ਰੇਟ ਤੇ।
ਮਾਂ ਕਹਾ ਜੀ ਟਰੱਕ ਭਰ ਕੇ ਆਇਆ ਤੇ ਟਰੱਕ ਭਰ ਕੇ ਨੋਟ ਵੀ ਲੈ ਕੇ ਆਏ ਨੇ ਇਹ, ਟੈਨਸ਼ਨ ਨਾ ਲਓ, ਤੇ ਆਪਾਂ ਦੇ ਹੀ ਦੇਣੇ ਆ।
ਹਾਂਜੀ ਜੀ, ਦੇ ਦੇਣੇ ਆ।
ਕਿੱਦਾਂ ਇਹ ਘਰੋਂ ਸ਼ੋਪਿੰਗ ਕਰਨ ਆਈਆਂ ਭੈਣਾਂ ਮੇਰੀਆਂ। ਆਹ ਦੇਖੋ ਪਿਓਰ ਬਰਬਰੀ,
ਪੱਚੀ ਸੌ, ਅਠਾਈ ਸੌ, ਤਿੰਨ ਹਜ਼ਾਰ ਰੇਟ ਬਾਜ਼ਾਰ ਦਾ।
ਆਹ ਲੋ ਹੋਲਸੇਲ ਬਾਬੇ ਦੀ ਹੱਟੀ ਤੇ। ਆਹ ਚੱਕੋ ਪੀਸ, ਆਹ ਲੋ ਰੰਗ ਨਾਲ ਨੌ ਸੌ ਰੁਪਏ ਦਾ ਕਰਤਾ ਆ,
ਪੱਚੀ ਸੌ ਦਾ ਪੀਸ ਵੀ ਨੌ ਸੌ ਦੇ ਵਿੱਚ।
ਨੌ ਸੌ ਰੁਪਏ ਜਾ। ਦੇਖੋ ਫੈਂਡੀ ਸਿਲਕ,
ਦੇਖੋ ਨਾਲ ਦੀ ਨਾਲ ਡੈਗਰੇ ਸੂਟ ਦੇ ਨਾਲ ਦੀ ਨਾਲ ਦੇਈ ਜਾਂਦੇ ਆ।
ਆਹ ਦੇਖੋ ਭਾਜੀ ਪੀਸ, ਠੀਕ ਹੈ ਜੀ।
ਹਾਂਜੀ
ਆਹ ਆ ਗਏ ਸਲਵਾਰ ਦੇ ਪੌਂਚੇ ਭਾਜੀ, ਪੌਂਚੇ ਨਾਲ ਕੱਢੇ ਫੈਂਡੀ ਸਿਲਕ ਦੇ।
ਹਾਂਜੀ ਹਾਂਜੀ ਜੀ,
ਆਹ ਦੁਪੱਟਾ ਨਾਲ, ਉਹ ਵੀ ਫੁੱਲ ਸਾਈਜ਼ ਢਾਈ ਮੀਟਰ।
ਹਾਂ।
ਆਹ ਲੋ ਸਾਢੇ ਛੇ ਸੌ ਰੁਪਏ।
ਲਓ ਸਾਢੇ ਛੇ ਸੌ ਦੇ ਵਿੱਚ ਤੁਸੀਂ ਦੇਖੋ ਜਿੱਦਾਂ ਜਿੱਦਾਂ ਕੱਪੜਾ ਖੋਲਦਾ ਉਦਾਂ ਉਦਾਂ ਦੇਈ ਜਾਂਦੇ ਆ, ਸਾਰਿਆਂ ਦੇ ਫਾਇਦੇ, ਰੇਟ ਘੱਟ ਆ।
ਆਹ ਦੇਖੋ ਪੀਸ ਪਿਓਰ ਬਰੋਕਟ ਤੇ ਭਾਜੀ, ਪਿਓਰ ਖੀਨ ਖਾਬ ਕਹਿੰਦੇ ਇਹਨੂੰ।
ਹਾਂਜੀ ਹਾਂਜੀ,
ਐਦਾਂ ਦੀਆਂ ਚੀਜ਼ਾਂ ਪੱਚੀ ਸੌ ਤਿੰਨ ਹਜ਼ਾਰ ਵਾਲੀਆਂ ਲਓ ਨੌ ਸੌ ਰੁਪਏ, ਨੌ ਸੌ ਰੁਪਏ।
ਇਹ ਵੀ ਨੌ ਸੌ ਚ।
ਜਾ ਦੇਖੋ ਰੰਗ ਦੇਖੋ,
ਆ ਲਓ ਬਰੋਕਰ ਦੇ ਸੂਟ ਵੀ ਨੌ ਨੌ ਸੌ ਦੇ ਵਿੱਚ ਕਰਤੇ ਬਾਬੇ ਦੀ ਹੱਟੀ ਨੇ, ਐਤਵਾਰ ਤੱਕ ਵੱਡੀ ਸੇਲ।
ਆਹ ਚੱਕੋ ਪੀਸ ਜਿੰਨੇ ਮਰਜ਼ੀ ਲਓ, ਵੱਡਾ ਫੇਰਾ ਦੇ ਰਹੇ ਆ ਭਾਜੀ, ਵੱਡਾ ਫੇਰਾ, ਹਾਈ ਕਲਾਸ ਪੀਸ।
ਹਾਂਜੀ
ਆਹ ਦੇਖੋ ਐਦਾਂ ਦੇ ਪਿਓਰ ਗਲਾਸ ਦੇ ਸੂਟ, ਚੁੰਨੀਆਂ ਪਿਓਰ ਦੀਆਂ, ਛੇ ਸੌ ਰੁਪਏ ਭਾਜੀ, ਛੇ ਸੌ ਰੁਪਏ ਵੱਡੀ ਸੇਲ ਹੈ।
ਹਾਂਜੀ ਹਾਂਜੀ। ਅੱਛਾ, ਛੇ ਛੇ ਸੌ ਦੇ ਵਿੱਚ ਇਹ ਵੀ।
ਹਾਂਜੀ,
ਸੋ ਤੁਸੀਂ ਚੈੱਕ ਕਰੋ, ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨ ਤੋਂ, ਚਾਹੇ ਵਿਆਹ ਸ਼ਾਦੀ ਲਈ ਕੱਪੜਾ ਨਾ, ਆ ਜਾਓ, ਵੱਡੇ ਫਾਇਦੇ ਕਰਾਂਗੇ ਐਤਵਾਰ।
ਆਹ ਦੇਖੋ ਭਾਜੀ ਪਿਓਰ ਸਿਮਰ ਦਾ ਸੂਟ, ਨਾਲੇ ਦੁਪੱਟਾ ਪਿਓਰ ਕੱਪੜਾ ਸਿਮਰ ਦਾ ਦੁਪੱਟਾ ਨਾਲ, ਨਾ ਪੰਦਰਾਂ ਸੌ ਨਾ ਦੋ ਹਜ਼ਾਰ।
ਹਾਂਜੀ ਹਾਂਜੀ,
ਐ ਲੋ ਪੂਰੇ ਪੰਜਾਬ ਦੀ ਸਭ ਤੋਂ ਸਸਤੀ ਦੁਕਾਨ ਬਾਬੇ ਦੀ ਹੱਟੀ, ਸਾਢੇ ਚਾਰ ਸੌ ਰੁਪਏ ਦਾ।
ਇਹ ਦੇਖੋ ਇਹੀ ਵੱਡੇ ਵੱਡੇ ਸ਼ੋਰੂਮਾਂ ਤੇ ਡੰਮੀਆਂ ਦੇ ਇਲਾਕੇ ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ, ਪਰ ਬਾਬੇ ਦੀ ਹੱਟੀ ਦੇ ਸਾਢੇ ਚਾਰ ਸੌ ਸਿਮਰ ਦਾ ਸੂਟ ਦੇ ਰਹੇ ਆ। ਇਹ ਲੈਣਾ ਆ, ਆ ਲਓ।
ਆਹ ਦੇਖੋ ਪਿਓਰ ਗਲਾਸ ਦਾ ਸੂਟ, ਸੇਲ ਲਾਤੀ ਹੈ ਸੇਲ ਭਾਜੀ ਨਾਲੋਂ ਨਾਲ। ਆਹ ਦੇਖੋ ਹਾਈ ਕਲਾਸ ਸੋਹਣੇ ਸੋਹਣੇ ਸੂਟ, ਰੰਗ ਚਾਰ ਚਾਰ ਤੇ ਰੇਟ ਨਾ ਦੋ ਹਜ਼ਾਰ ਨਾ ਪੱਚੀ ਸੌ, ਅੱਠ ਸੌ ਰੁਪਏ ਦਾ ਸੂਟ।
ਹਾਂਜੀ ਹਾਂਜੀ, ਅੱਠ ਸੌ ਦੇ ਵਿੱਚ ਇਹ ਵੀ।
ਬਿਲਕੁਲ ਜੀ ਵੱਡਾ ਫੇਰਾ ਦੇ ਰਹੇ ਆ।
ਦੇਖੋ ਨਾਲ ਨਾਲ ਅਸੀਂ ਦੇਈ ਜਾਂਦੇ ਆ, ਤੁਸੀਂ ਵੀ ਆ ਜਾਓ ਐਤਵਾਰ ਤੱਕ, ਇਹੀ ਰੇਟ ਤੇ ਇਹੀ ਭਾਅ ਦੇਵਾਂਗੇ।
ਆਹ ਲੋ ਤਿੰਨ ਤਿੰਨ ਚਾਰ ਚਾਰ ਹਜ਼ਾਰ ਵਾਲੇ ਹੈਵੀ ਹੈਂਡ ਵਰਕ ਵਾਲੇ ਸੂਟ, ਚੁੰਨੀਆਂ ਫੁੱਲ ਪਿਓਰ ਵਿਦ ਕਢਾਈ। ਆ ਲੋ ਬਾਈ ਜੀ, ਰੰਗ ਵੀ ਦਾਂਗੇ, ਡਿਜ਼ਾਈਨ ਵੀ ਦਾਂਗੇ।
ਹਾਂਜੀ।
ਪੰਦਰਾਂ ਸੌ ਰੁਪਏ ਦਾ ਸੂਟ ਨਾਲ।
ਲਓ ਤਾਂ ਤਿੰਨ ਤਿੰਨ ਹਜ਼ਾਰ ਵਾਲੇ ਪੰਦਰਾਂ ਪੰਦਰਾਂ ਸੌ। ਦੇਖੋ ਗੁੱਡੀ ਨੇ ਚੱਕ ਲਿਆ ਸੂਟ ਕਿਉਂਕਿ ਉਹਨਾਂ ਨੂੰ ਪਸੰਦ ਆ ਰਹੇ ਆ। ਸੋ ਸਾਰਿਆਂ ਦਾ ਹੀ ਬਹੁਤ ਵੱਡਾ ਫਾਇਦਾ। ਅੱਛਾ, ਚੀਜ਼ਾਂ ਹੀ ਬ੍ਰਾਂਡਡ ਦੇ ਰਹੇ ਹੋ
ਭਾਜੀ, ਬ੍ਰਾਂਡਡ ਚੀਜ਼ਾਂ ਵੇਚੀ ਦੀਆਂ, ਕਲਾਸ ਕੁਆਲਿਟੀਆਂ ਨੇ, ਰੇਟਾਂ ਦੀ ਗਾਰੰਟੀ ਹੈ। ਕੱਪੜਾ ਇੱਕ ਨੰਬਰ ਹੈ, ਪਿਓਰ ਨੈਚੁਰਲ ਕਲੇ ਦਾ ਸੂਟ ਆ, ਪ੍ਰੋਪਰ ਹੈਂਡ ਦੇ ਨਾਲ। ਅੱਠ ਸੌ ਰੁਪਏ ਦਾ ਸੂਟ ਦਾਂਗੇ, ਅੱਠ ਸੌ ਰੁਪਏ ਦਾ, ਠੀਕ ਹੈ ਨਾ?
ਅੱਠ ਅੱਠ ਸੌ ਦੇ ਵਿੱਚ।
ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਕਲਾਸ ਪੀਸ। ਆਹ ਦੇਖੋ ਚੀਜ਼ਾਂ ਭਾਜੀ, ਬ੍ਰਾਂਡ ਦੇਸੀ ਘਿਓ, ਕੰਮ ਦੇਖ ਲਓ ਕੀਤਾ ਹੋਇਆ, ਠੀਕ ਹੈ ਨਾ?
ਹਾਂਜੀ ਜੀ। ਕੱਪੜਾ ਕਿਹੜਾ ਇਹ?
ਪਿਓਰ ਭਾਜੀ ਗਲਾਸ।
ਗਲਾਸ।
ਹਾਂਜੀ, ਆਹ ਦੇਖੋ ਚੀਜ਼, ਆਹ ਦੇਖੋ ਗਲਾਸ ਤੇ ਚੀਜ਼ ਕਲਾਸ, ਰੰਗ ਚਾਰ ਨਾ, ਰੇਟ ਪੱਚੀ ਸੌ ਨਾ ਤਿੰਨ ਹਜ਼ਾਰ ਨੌ ਸੌ ਰੁਪਏ ਦਾ ਸੂਟ।
ਹਾਂ ਹਾਂਜੀ। ਦੇਖੋ ਜਦੋਂ ਵੀ ਆਉਨੇ ਆ, ਜਿੰਨੀ ਵਾਰੀ ਆਉਨੇ ਆ ਬਾਬੇ ਹੱਟੀ ਤੇ, ਹਰ ਰੋਜ਼ ਨਵੀਂ ਨਵੀਂ ਵੈਰਾਈਟੀ, ਨਵਾਂ ਕੱਪੜਾ, ਦੇਖੋ ਨਵੇਂ ਡਿਜ਼ਾਈਨ ਦੇ ਰਹੇ ਆ। ਦੋ ਦੋ ਹਜ਼ਾਰ ਵਾਲੇ ਨੌ ਨੌ ਸੌ ਰੁਪਏ ਦੇ ਵਿੱਚ ਲੈ ਜਾਓ ਤੁਸੀਂ।
ਆਹ ਦੇਖੋ ਭਾਜੀ ਪੀਸ, ਲੁੱਕ ਦੇਖੋ ਬਣੀ ਹੋਈ, ਕੰਮ ਦੇਖੋ ਕੀਤਾ ਹੋਇਆ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਆਈਟਮ, ਧਮਾਕੇਦਾਰ ਡਿਜ਼ਾਈਨਿੰਗਾਂ ਦੇ ਨਾਲ।
ਹਾਂਜੀ ਹਾਂਜੀ।
ਆਹ ਦੇਖੋ ਪੀਸ, ਹਜ਼ਾਰ ਰੁਪਏ ਦਾ ਸੂਟ ਤੇ ਰੰਗ ਚਾਰ।
ਬਾਬਾ ਜੀ ਰੋਜ਼ ਹੀ ਨਵੀਂ ਵੈਰਾਈਟੀ, ਰੋਜ਼ ਹੀ ਨਵੇਂ ਨਵੇਂ ਡਿਜ਼ਾਈਨ ਤੇ ਰੇਟ ਬਹੁਤ ਘੱਟ।
ਬਾਈ ਜੀ ਹੋਲਸੇਲ ਦਾ ਕੰਮ ਕਰੀਦਾ, ਚੀਜ਼ਾਂ ਦੇਖ ਲਓ।
ਹਾਂਜੀ।
ਆਹ ਦੇਖ ਲਓ ਪੀਸ, ਆਹ ਦੇਖੋ ਕੰਮ ਦੇਖੋ ਭਾਜੀ, ਪਿਓਰ ਦੇ ਪੀਸ ਨੇ, ਹੈਂਡ ਵਰਕ ਦੇ ਨਾਲ ਨੇ।
ਓਏ ਹੋਏ ਹੋਏ, ਔਰ ਇਹਦਾ ਪਾਰਟੀ ਵੇਅਰ ਪੀਸ ਆ। ਵੱਡੇ ਸ਼ੋਰੂਮਾਂ 'ਚ ਪੱਚੀ ਪੱਚੀ ਸੌ ਰੁਪਏ 'ਚ ਵਿਕ ਰਹੇ ਆ।
ਵੱਡੇ ਫਾਇਦੇ ਨੇ ਭਾਜੀ, ਵੱਡੇ ਫਾਇਦੇ, ਵੱਡੇ ਧਮਾਕੇ। ਐਦਾਂ ਦੇ ਫੁੱਲ ਪਿਓਰ ਡਿਜੀਟਲ ਦੁਪੱਟੇ ਹੈਂਡ ਵਰਕ ਨਾਲ ਪੰਦਰਾਂ ਪੰਦਰਾਂ ਸੌ ਰੁਪਏ ਕਰਤੇ,
ਲਓ ਇਹ ਦੇਖੋ ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਤੇ ਬਾਬੇ ਦੀ ਹੱਟੀ ਤੇ ਪੰਦਰਾਂ ਪੰਦਰਾਂ ਸੌ, ਮਤਲਬ ਇੱਕ ਦੇ ਨਾਲ ਇੱਕ ਫ੍ਰੀ ਆ।
ਇੱਕ ਨਾਲ ਇੱਕ ਫਰੀ ਆ। ਵੱਡਾ ਫਾਇਦਾ ਬਾਬੇ ਦੀ ਹੱਟੀ ਦੇ ਭਾਜੀ। ਆਹ ਦੇਖੋ ਪੀਸ, ਧਮਾਕਾ, ਵੱਡਾ ਫਾਇਦਾ, ਸਾਢੇ ਛੇ ਸੌ ਰੁਪਏ ਦਾ ਸੂਟ ਹੈਂਡ ਵਰਕ ਨਾਲ,
ਹਾਂਜੀ, ਸਾਢੇ ਛੇ ਸੌ 'ਚ ਦੇਖੋ ਹੈਂਡ ਵਰਕ ਕੀਤੇ ਨਵੀਆਂ ਚੀਜ਼ਾਂ, ਰੇਟ ਸਾਢੇ ਛੇ ਸੌ।
ਠੀਕ ਹੈ ਨਾ ਜੀ? ਆਹ ਦੇਖੋ ਚੀਜ਼ਾਂ, ਪਿਓਰ ਦੇਸੀ ਘਿਓ ਭਾਜੀ। ਐਦਾਂ ਦੇ ਬ੍ਰਾਂਡਡ ਪੀਸ ਲਓ ਬਾਬੇ ਦੀ ਹੱਟੀ ਤੋਂ, ਜਿਹੜੇ ਚਾਰ ਹਜ਼ਾਰ ਪੰਤਾਲੀ ਸੌ ਤੋਂ ਸ਼ੁਰੂ ਹੁੰਦੇ ਆ, ਦੁਪੱਟੇ ਵਰਕ ਦੇ ਨਾਲ ਚੱਕੋ ਪੰਦਰਾਂ ਪੰਦਰਾਂ ਸੌ ਰੁਪਏ ਚ।
ਹਾਂਜੀ ਹਾਂਜੀ। ਲਓ
ਚੀਜ਼ਾਂ ਕਿੱਦਾਂ ਲੱਗ ਰਹੀਆਂ ਬਾਈ?
ਚੀਜ਼ਾਂ ਵੀ ਸੁਪਰ ਆ, ਨਿਆਣਿਆਂ ਨੂੰ ਪੁੱਛਾਂਗੇ ਵੀ, ਪਰ ਹੋਰ ਥੋੜੀ ਜਿਹੀ ਵੈਰਾਈਟੀ ਦਿਖਾ ਦਿਓ ਤੇ ਫਾਇਦੇ ਕਰ ਦਿਓ ਲੋਕਾਂ ਦੇ।
ਸ਼ਾਨਦਾਰ ਤੋਹਫੇ, ਆਹ ਕੱਪੜੇ, ਆਹ ਕੁਆਲਿਟੀਆਂ, ਆਹ ਦੁਪੱਟੇ ਫੁੱਲ ਪਿਓਰ ਹੈਂਡ ਵਰਕ, ਪੈਂਤੀ ਪੈਂਤੀ ਸੌ ਦੇ ਸੂਟ ਪੰਦਰਾਂ ਪੰਦਰਾਂ ਸੌ ਰੁਪਏ ਕਰਤੇ ਆ।
ਹਾਂਜੀ ਹਾਂ ਜੀ। ਦੇਖੋ ਮਿਰਰ ਵਰਕ ਟੌਪ ਦਾ ਲਗਜ਼ਰੀ ਪੀਸ ਪੰਦਰਾਂ ਸੌ ਹੀ ਦੇਣਾ। ਇਹਦੀ ਫੋਟੋ ਵੀਡੀਓ ਖਿੱਚ ਲਓ, ਕਿਸੇ ਨੇ ਤੁਹਾਨੂੰ ਇਹ ਰੇਟ ਦੇਣਾ ਨਹੀਂ ਜੋ ਅਸੀਂ ਤੁਹਾਨੂੰ ਦੇ ਰਹੇ ਹਾਂ।
ਆਹ ਦੇਖੋ ਪੀਸ ਭਾਜੀ, ਪਿਓਰ ਬਰਬਰੀ ਦਾ ਸੂਟ ਹੈਂਡ ਵਰਕ ਦੇ ਨਾਲ, ਰੰਗ ਵੀ ਦਾਂਗੇ, ਹਾਈ ਕਲਾਸ।
ਹਾਂਜੀ ਹਾਂਜੀ।
ਆ ਲੋ ਪੰਦਰਾਂ ਸੌ ਚ ਲੈ ਜਾਓ ਬਾਬੇ ਦੀ ਹੱਟੀ ਤੋਂ।
ਪੰਦਰਾਂ ਸੌ ਜੇ ਵੀ ਦੇ ਰਹੇ ਆ।
ਆਹ ਦੇਖ ਲਓ ਭਾਜੀ, ਚਾਰ ਚਾਰ ਹਜ਼ਾਰ ਵਾਲੇ ਸੂਟ ਨੇ, ਇੱਕ ਤੋਂ ਇੱਕ ਆਰਟੀਕਲ ਦਿਖਾ ਰਹੇ ਆ, ਨਵੇਂ ਤੋਂ ਨਵਾਂ। ਬਾਬੇ ਦੀ ਹੱਟੀ ਤੇ ਵੱਡਾ ਫੇਰਾ ਹੋ ਰਿਹਾ ਭਾਜੀ।
ਇਹਦਾ ਸੈੱਟ ਵਾ ਸੈੱਟ ਲੈਣ ਦੀ ਲੋੜ ਤੇ ਨਹੀਂ।
ਜੇ ਕੱਪੜਾ ਸਸਤਾ ਦਿੰਦੇ ਆ ਨਾ, ਬੱਸਾਂ ਭਰ ਕੇ ਆਉਂਦੀਆਂ। ਹੁਣ ਭਾਜੀ ਕੋਈ ਬੰਦਾ ਇੰਨਾ ਫ੍ਰੀ ਨਹੀਂ ਹੈਗਾ ਵੀ ਅਸੀਂ ਸੱਦਿਆ ਹੋਵੇ ਤੇ ਉਹ ਫ੍ਰੀ ਹੋਵੇ, ਆਪਣਾ ਕੰਮ ਛੱਡ ਕੇ ਆਵੇ।
ਹਾਂਜੀ, ਉਹ ਵੀ ਬੱਸਾਂ ਭਰ ਭਰ।
ਗੱਲ ਨਹੀਂ ਸਮਝੇ? ਬੱਸਾਂ ਭਰ ਭਰ ਕੇ ਰੇਟਾਂ ਦੇ ਚੈਲੰਜ ਕਰ ਦਿੱਤੇ ਹੋਏ ਆ ਭਾਜੀ, ਰੇਟਾਂ ਦੇ ਚੈਲੰਜ।
ਹਾਂਜੀ।
ਇਦਾਂ ਦੇ ਸੌਦੇ, ਇਦਾਂ ਦੇ ਦੁਪੱਟੇ ਨਾਲ, ਹਾਈ ਕਲਾਸ ਪੀਸ, ਠੀਕ ਹੈ ਜੀ, ਫੁੱਲ ਹੈਵੀ ਹੈਂਡ ਵਰਕ ਨਾਲ, ਰੰਗ ਵੀ ਬੜੇ ਸ਼ਾਨਦਾਰ ਦਾਂਗੇ, ਵੱਡਾ ਫੇਰਾ ਕਰਾਂਗੇ ਭਾਜੀ।
ਹੂੰ ਹਾਂਜੀ।
ਪੰਦਰਾਂ ਸੌ ਰੁਪਏ ਦਾ ਸੂਟ।
ਸੋ ਦੇਖੋ, ਹਰ ਕਿਸੇ ਦਾ ਵੱਡਾ ਫਾਇਦਾ, ਇੱਥੇ ਹੋਲਸੇਲ ਤੇ ਕੱਪੜਾ ਮਿਲਣਾ ਤੁਹਾਨੂੰ, ਸੈੱਟ ਬਾਏ ਸੈੱਟ ਵੀ ਲੈਣ ਦੀ ਲੋੜ ਨਹੀਂ, ਭਾਵੇਂ ਇੱਕ ਇੱਕ ਲੈ ਜਾਓ।
ਆਹ ਦੇਖੋ ਸੁਪਰ ਨਾਲੋਂ ਉੱਪਰ, ਠੀਕ ਹੈ ਜੀ।
ਹਾਂਜੀ
ਐਦਾਂ ਦੇ ਬਰਬਰੀ ਦੇ ਪਿਓਰ ਦੇ ਸੂਟ, ਰੇਟਾਂ ਦੇ ਵੱਡੇ ਫਾਇਦੇ ਚੱਕੋ, ਪੰਦਰਾਂ ਪੰਦਰਾਂ ਸੌ ਰੁਪਏ ਲੰਘ ਗਿਆ ਜੀ।
ਹਾਂਜੀ। ਅੱਛਾ, ਬਰਬਰੀ ਦੇ ਸੂਟ ਵੀ ਦੇਖੋ, ਸੂਟ ਬਾਅਦ ਚ ਖੋਲਦਾ, ਬੱਚੇ ਪਹਿਲਾਂ ਲਈ ਜਾ ਰਹੇ ਆ।
ਮੈਂ ਕਿਹਾ ਤੁਸੀਂ ਦੇਖੀ ਚੱਲੋ ਭਾਜੀ ਇਦਾਂ ਦੇ ਸੌਦੇ। ਆਹ ਦੇਖੋ ਪਿਓਰ ਸਿਲਕ ਦੇ ਸੂਟ ਧਮਾਕੇਦਾਰ ਸਤਾਰਾਂ ਸਤਾਰਾਂ ਸੌ ਰੁਪਏ ਚ ਕਰਤੇ ਆ।
ਇਹ ਸਤਾਰਾਂ ਸੌ ਚ, ਮਤਲਬ ਪੈਂਤੀ ਪੈਂਤੀ ਸੌ, ਅਠੱਤੀ ਅਠੱਤੀ ਸੌ ਵਾਲੇ ਸੂਟ ਸਤਾਰਾਂ ਸਤਾਰਾਂ ਸੌ ਚ, ਦੋ ਦੋ ਹਜ਼ਾਰ ਵਾਲੇ ਸੂਟ ਇੱਕ ਇੱਕ ਹਜ਼ਾਰ ਚ, ਇੱਕ ਇੱਕ ਹਜ਼ਾਰ ਵਾਲੇ ਤਿੰਨ ਤਿੰਨ ਸੌ ਦੇ ਰਹੇ ਆ।
ਆਹ ਦੇਖ ਲਓ ਪੀਸ, ਹਾਈ ਕਲਾਸ ਪੀਸ ਆ ਭਾਜੀ।
ਹਾਂਜੀ
ਇਦਾਂ ਦੇ ਬ੍ਰਾਂਡਡ ਪੀਸ, ਇਦਾਂ ਦੀਆਂ ਸੂਟਾਂ ਦੇ ਨਾਲ ਦੁਪੱਟੇ ਬਾਰਾਂ ਬਾਰਾਂ ਸੌ ਰੁਪਏ ਕਰਤੇ ਆ।
ਹਾਂਜੀ। ਲਓ ਤਾਂ ਬਾਰਾਂ ਸੌ ਦੇ ਵਿੱਚ, ਜਦੋਂ ਰੇਟ ਘੱਟ ਤੇ ਵੈਰਾਈਟੀ ਵੱਧ ਦੇ ਨਾਲ ਦੀ ਨਾਲ ਟਿਕਟਾਂ ਕੋ ਕੱਪੜਾ ਵੇਚ ਰਿਹਾ ਇੱਥੇ।
ਆਹ ਦੇਖੋ ਜਿਹੜੇ ਤਿੰਨ ਹਜ਼ਾਰ ਪੰਤਾਲੀ ਸੌ ਆ, ਅਲੱਗ-ਅਲੱਗ ਦੁਕਾਨਦਾਰ ਅਲੱਗ-ਅਲੱਗ ਰੇਟ ਆ, ਇੱਥੇ ਪੰਦਰਾਂ ਸੌ ਦਾ ਜੀ।
ਪਫ ਵਰਕ ਦੇਖੋ ਤਾਂ, ਪਫ ਵਰਕ, ਕੋਈ ਵੀ ਇੱਕ ਸੂਟ ਨਹੀਂ ਬਚਿਆ, ਚਾਰ ਦੇ ਚਾਰ ਨਾਲੇ ਹੀ ਗਏ।
ਆਹ ਦੇਖੋ ਭਾਜੀ ਪੀਸ, ਆਹ ਦੇਖੋ ਖੀਨ ਖਾਬ ਦੇ ਸੂਟ, ਓਰੀਜਨਲ ਪੀਸ, ਜਿੰਨਾ ਨੇ ਮਰਜ਼ੀ ਸੂਟ ਲਓ, ਧਮਾਕੇਦਾਰ ਡਿਜ਼ਾਈਨਿੰਗਾਂ ਦੇ ਨਾਲ ਪਿਓਰ ਖੀਨ ਖਾਬ ਦਾ ਸੂਟ ਬਾਈ ਜੀ ਨੌ ਸੌ ਰੁਪਏ ਦਾ ਦਾਂਗੇ।
ਹਾਂਜੀ ਹਾਂ, ਮਤਲਬ ਐਤਵਾਰ ਤੱਕ ਸਾਰਿਆਂ ਦੇ ਵੱਡੇ ਫਾਇਦੇ ਕਰ ਦੇਣੇ ਆ।
ਵੱਡੇ ਫਾਇਦੇ ਆ ਭਾਜੀ, ਨੌ ਸੌ ਰੁਪਏ ਸੂਟ ਦਾਂਗੇ। ਜਲਦੀ ਆ ਜਾਓ, ਵਿਜ਼ਿਟ ਕਰ ਲਓ ਬਾਬੇ ਦੀ ਹੱਟੀ ਦੇ ਨੰਬਰ ਨੌ।
ਜੇ ਕਿਸੇ ਕੋਲ ਪੈਸੇ ਨਹੀਂ ਹੈਗੇ,
ਬਾਈ ਪੈਸੇ ਨਹੀਂ ਹੈਗੇ ਤੇ ਕਿਸ਼ਤਾਂ ਕਰਾ ਦਾਂਗੇ, ਬਜਾਜ ਦਾ ਕਾਰਡ ਲਿਓ, ਜੇ ਉਹ ਵੀ ਨਹੀਂ ਹੈਗਾ ਉਹ ਬਣਵਾ ਦਾਂਗੇ, ਆਧਾਰ ਕਾਰਡ ਤੇ ਪੈਨ ਕਾਰਡ ਲਿਓ, ਸਾਲ ਦੀਆਂ ਕਿਸ਼ਤਾਂ ਹੋ ਜਾਣਗੀਆਂ। ਬਾਬੇ ਦੀ ਹੱਟੀ ਤੇ ਆ ਜਾਓ, ਜਲੰਧਰ ਬੱਸ ਸਟੈਂਡ ਬਿਲਕੁਲ ਸਾਹਮਣੇ ਬਾਬੇ ਦੀ ਹੱਟੀ, ਨੰਬਰ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ, ਸਵੇਰੇ ਨੌ ਤੋਂ ਲੈ ਕੇ ਸ਼ਾਮੀ ਸੱਤ ਵਜੇ ਤੱਕ। ਸਤਿ ਸ੍ਰੀ ਅਕਾਲ ਜੀ, ਮਿਲਦੇ ਆਂ ਬਾਬੇ ਦੀ ਹੱਟੀ ਤੇ।
ਸੋ ਨੰਬਰ ਸਕਰੀਨ ਤੇ ਆ। ਬਾਬੇ ਦੀ ਹੱਟੀ ਬੱਸ ਅੱਡੇ ਸਾਹਮਣੇ ਜਲੰਧਰ ਆ। ਬੱਸਾਂ ਭਰ ਭਰ ਕੇ ਆ ਗਈਆਂ। ਕਿੱਦਾਂ ਲੱਗਾ ਕੱਪੜਾ ਤੁਹਾਨੂੰ?
ਹਾਂਜੀ, ਵਧੀਆ ਲੱਗਾ।
ਰੇਟ ਘੱਟ ਲੱਗੇ?
ਹਾਂਜੀ।
ਹਾਂਜੀ, ਤੁਹਾਨੂੰ ਕਿੱਦਾਂ ਲੱਗਾ?
ਵਧੀਆ ਲੱਗੇ ਕੱਪੜੇ। ਵਧੀਆ ਲੱਗਿਆ ਕੱਪੜਾ।
ਤੁਹਾਨੂੰ ਗੁੱਡੀ ਕਿੱਦਾਂ ਲੱਗਾ?
ਬਹੁਤ ਵਧੀਆ ਸੀ ਕੱਪੜੇ, ਬਹੁਤ ਵਧੀਆ ਆ।
ਹਾਂ, ਸੋ ਮਤਲਬ ਇਦਾਂ ਹੀ ਆ ਰਿਹਾ। ਉਧਰ ਵੀ ਤੁਸੀਂ ਕੈਮਰਾ ਮਾਰ ਦਿਓ, ਕਸਟਮਰ ਦੇ ਫਾਇਦੇ ਹੋ ਰਿਹਾ। ਬਾਬੇ ਦੀ ਹੱਟੀ ਬੱਸ ਅੱਡੇ ਸਾਹਮਣੇ ਜਲੰਧਰ ਆ ਜਾਓ, ਨੰਬਰ ਸਕਰੀਨ ਤੇ ਆ।